ਦੇਖੋ ਜੀ, ਸਾਡੀ ਤਾਂ ਦੁਨੀਆ ਖਾਲੀ ਹੋ ਗਈ। ਮੇਰੇ ਕੋਲ ਇੱਕ ਬੱਚਾ ਸੀ, ਉਹ ਚਲਾ ਗਿਆ, ਤਾਂ ਸਾਰੀ ਅੱਗੇ ਜ਼ਿੰਦਗੀ ਜਿਹੜੀ ਹੈ ਉਹ ਇਕੱਲਿਆਂ ਕੱਢਣੀ ਪਏਗੀ।
ਮੈਂ ਆਪਣੀ ਗੁੜੀਆ ਨੂੰ ਆਪਣੇ ਹੱਥੀਂ ਚੱਕ ਕੇ ਲਿਆਇਆ ਸੀ, ਪਰ ਬਾਅਦ 'ਚ ਇੰਨਾ ਪਤਾ ਲੱਗਿਆ ਮੇਰਾ ਬੇਟਾ ਵੀ ਉਸੇ ਗੱਡੀ ਦੇ ਅੰਦਰ ਸੀ, ਜਿਹੜਾ ਲਾਸਟ 'ਚ ਨਿਕਾਲਿਆ ਗਿਆ, ਪਰ ਮੈਨੂੰ ਪਤਾ ਨਹੀਂ ਸੀ ਵੀ ਉਹ ਇੰਨੀ ਭਿਆਨਕ ਮੌਤ ਹੋ ਜਾਣਗੇ।
ਪਿਓ ਦੇ ਹਾਲਾਤ ਤੁਹਾਨੂੰ ਦਿਖਾਉਂਦੇ ਆ, ਜਿਸ ਦੇ ਦੋ ਅੱਖਾਂ ਦੇ ਤਾਰੇ ਕਹਿ ਸਕਦੇ ਆ, ਖੁਦ ਤੁਰ ਫਿਰ ਨਹੀਂ ਸਕਦੇ ਚੰਗੀ ਤਰ੍ਹਾਂ, ਪਰ ਜਵਾਕਾਂ ਦੇ ਲਈ ਆਪਣੀ ਜ਼ਿੰਦਗੀ ਜਿਹੜੀ ਜੀ ਰਹੇ ਸੀ। ਬੱਚਿਆਂ ਨੂੰ ਵਾਪਸ ਨਹੀਂ ਦਵਾ ਸਕਦੀ, ਬਹੁਤ ਵੱਡਾ ਘਾਟਾ ਹੋ ਗਿਆ ਜਿਹੜਾ ਕਦੇ ਪੂਰਾ ਨਹੀਂ ਹੋ ਸਕਦਾ।
ਨਾ ਜੀ, ਇਹ ਘਾਟਾ ਕਦੀ ਸਾਰੀ ਜ਼ਿੰਦਗੀ ਨਹੀਂ ਪੂਰਾ ਹੋ ਸਕਦਾ ਜੀ। ਅਸੀਂ ਤਾਂ ਜਿੰਦਾ ਲਾਸ਼ ਬਣ ਗਿਆ ਜੀ।
ਲੱਗਦਾ ਕਿ ਮਹੀਨਾ ਹੋ ਗਿਆ ਉਸੇ ਸੜਕ ਤੇ ਤੁਸੀਂ ਬੈਠੇ ਹੋ, ਕੁਝ ਇਨਸਾਫ ਮਿਲਦਾ? ਕਹਿੰਦੇ ਆ ਕਿ ਸ਼ਾਇਦ ਇਨਸਾਫ ਦੇ ਨਾਲ ਰੂਹ ਥੋੜੀ ਠੰਡੀ ਹੋ ਜਾਵੇ।
ਜਿੱਥੇ ਵੀ ਬੱਚੇ ਸਾਡੇ ਬੈਠੇ ਨੇ, ਉਹਨਾਂ ਨੂੰ ਇਹ ਤਾਂ ਤਸੱਲੀ ਹੋਏਗੀ ਵੀ ਸਾਡੇ ਮਾਪੇ ਜਿਹੜੇ ਨੇ ਉਹ ਸਾਡੇ ਲਈ ਲੜੇ ਨੇ।